ਇਹ ਹੋਟਲ 'ਚ ਹੁੰਦਾ ਈ ਕੰਮ, ਉਹ ਵੀ ਅੰਦਰ ਲੈ ਗਈ ਉਹਨੂੰ। ਫੋਨ ਤੇ।
500 ਰੁਪਏ।
ਹੈਂ?
500।
ਤੇ ਹੋਟਲ ਆ ਏਸੀ? ਤੇ ਡਰ ਡੁਰ ਤਾਂ ਨਹੀਂ ਇੱਥੇ ਕੋਈ?
ਸੇਫ।
ਪੁਲਿਸ ਪਾਲਸ ਦਾ ਨਹੀਂ ਆਂਦੀ?
ਨਹੀਂ।
ਰੁਕ ਜਾ, ਵੇਖ ਲੈਣੇ ਭਰਾ, ਡਰ ਹੀ ਲੱਗਦਾ ਈ।
ਡਰ ਕੋਈ ਨਹੀਂ।
ਹੈਂ?
ਡਰ ਕੋਈ ਨਹੀਂ ਹੈਗਾ। ਹੁਣ ਮੈਂ ਤਿੰਨ ਕੰਮ ਲਾ ਕੇ ਆਈ ਹਾਂ।
ਤੂੰ ਹੀ ਲਾ ਕੇ ਆ, ਪੁਲਿਸ ਪਾਲਸ ਆ ਗਈ ਫੇਰ ਇੱਥੇ?
ਪੁਲਿਸ ਨਹੀਂ ਆਉਂਦੀ, ਮਾਲਿਕ ਕਾਹਦੇ ਵਾਸਤੇ ਬੈਠਾ ਵਾ?
ਅੱਛਾ, ਉਹਦੀ ਪੁਲਿਸ ਨਾਲ ਸੈਟਿੰਗ ਆ?
ਹਾਂਜੀ।
ਪੱਕਾ ਵੇਖ ਲੈ।
ਹਾਂਜੀ।
ਚੱਲ ਦੱਸਦੇ ਤੈਨੂੰ, ਥੋੜੀ ਦੇਰ ਰੁਕ ਜਾ। ਮਾਰੀ ਬੜਾ। ਆਹ ਬਾਲਾ ਨਾ ਪਿੱਛੇ।
1000 ਰੁਪਇਆ।
ਹੈਂ?
1000 ਰੁਪਇਆ।
ਇੱਕ ਜਣੇ ਦਾ? ਹੋਟਲ?
ਹੋਟਲ ਸਾਡਾ।
ਕਿਹੜਾ? ਆ ਨਾਲ ਦਾ?
ਹਾਂਜੀ।
ਡਰ ਡੁਰ ਕੋਈ?
ਕੋਈ ਡਰ ਨਹੀਂ।
ਪੁਲਿਸ ਪਾਲਸ ਤੇ ਘੁੰਮਦੀ ਹੁੰਦੀ?
ਨਹੀਂ ਜੀ।
ਪੱਕਾ? 1000 ਰੁਪਈਆ?
ਹਾਂਜੀ।
ਰੂਪ ਹੋਟਲ। ਰੂਪ? ਉਹ ਕਿੱਥੇ ਕਰਕੇ ਹੈਗਾ?
ਉਹ ਵੀ ਐਸੇ ਬਾਜ਼ਾਰ 'ਚ।
ਰੂਪ ਹੋਟਲ, ਉੱਥੇ ਹੋ ਜਾਂਦੀਆਂ ਕੁੜੀਆਂ। ਕਿੰਨੇ ਪੈਸੇ?
1500 ਰੁਪਈਆ, 100 ਰੁਪਈਆ।
1500?
1500, 100 ਰੁਪਈਆ। ਜਿੱਥੇ ਵੀ।
ਪੁਲਿਸ ਨਾਲ ਸੈਟਿੰਗ ਆ ਨਾ ਇੱਥੇ?
ਉਹਨਾਂ ਦੀ ਸਾਰਾ ਕੁਝ ਸੈੱਟ ਹੈ।
ਸਭ ਕੁਝ ਸੈੱਟ ਆ। ਤੇ ਬਾਅਦ 'ਚ ਆਪਾਂ ਗਏ ਹੋਈਏ ਤੇ ਪੁਲਿਸ ਪਾਲਸ ਤਾਂ ਨਹੀਂ ਆ ਜਾਊਗੀ ਉੱਪਰ?
ਨਹੀਂ, ਨਹੀਂ, ਫਿਰ ਜਾਂਦੇ।
ਨਹੀਂ, ਅੱਗੇ ਵੀ ਜਾਂਦੇ ਉੱਥੇ ਹੋਟਲ 'ਚ?
ਆਹੋ, ਜਿੱਥੇ ਜਾਂਦੇ ਹੋਟਲ 'ਚ ਕਿ।
ਪੁਲਿਸ ਤਾਂ ਨਹੀਂ ਆ ਜਾਂਦੀ ਭਰਾਵਾ, ਸਾਨੂੰ ਡਰ।
ਨਹੀਂ, ਨਹੀਂ, ਉੱਥੇ ਪੁਲਿਸ
ਇੱਥੇ ਸੈਟਿੰਗ ਆ ਨਾ, ਬਸ ਦੱਸਦੇ ਫਿਰ ਤੈਨੂੰ, ਦੱਸ। ਅਸੀਂ ਆਏ ਆਂ ਜੀ, ਟਾਈਮ ਹੋ ਗਿਆ ਰਾਤ ਦੇ 10:30। ਅਸੀਂ ਆਏ ਆਂ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ। ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ, ਉਹਨੇ ਸਾਨੂੰ ਦੱਸਿਆ, ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ। ਲੇਕਿਨ ਹੋਇਆ ਕੀ ਆ, ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਟਿਊਟ ਦੇ, ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵੱਲ ਆ ਗਏ ਨੇ। ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ, ਜਦੋਂ ਅਸੀਂ ਆਪਣੀ ਫੈਮਿਲੀ ਨਾਲ ਵੀ ਨਿਕਲਦੇ ਆਂ ਜਾਂ ਤੇ ਮੁੰਡੇ ਉਹਨਾਂ ਨੂੰ ਸਾਡੇ ਨਾਲ ਮਿਸਬਿਹੇਵ ਕਰਦੇ ਜਾਂ ਕੁੜੀਆਂ ਹੀ ਸਾਨੂੰ ਪੁੱਛਣ ਲੱਗ ਪੈਂਦੀਆਂ ਸਾਡੀ ਫੈਮਿਲੀ ਸਾਹਮਣੇ ਕਿ ਚੱਲਣਾ ਵਾ। ਕਈ ਕੁੜੀਆਂ ਨਾਲ ਤੇ ਗੱਲ ਕੀਤੀ, ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ, ਕੋਈ ਏਸੀ ਰੂਮ ਕਰਕੇ ਹੈਗਾ ਵਾ ਸਾਹਮਣੇ ਹੀ, ਏਸੀ ਰੂਮ ਇਨ।
ਹੈਨਾ, ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ MC ਕਰਕੇ ਹੈਗਾ ਵਾ। ਤੇ ਉਹਨੂੰ ਜਦੋਂ ਪੁੱਛਿਆ ਕਿ ਪੁਲਿਸ ਦਾ ਨਹੀਂ ਡਰ, ਉਹ ਕਹਿੰਦੀ ਜੀ ਸਾਡੇ ਹੋਟਲ ਵਾਲਿਆਂ ਦੇ, ਜਿਹੜੇ ਹੋਟਲ ਦੇ ਮਾਲਕ ਨੇ, ਉਹਨਾਂ ਦੀ ਪੁਲਿਸ ਨਾਲ ਸੈਟਿੰਗ ਆ। ਮੈਂ ਹੁਣ ਇਹ ਪੁੱਛਣਾ ਚਾਹਾਂਗਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਕਿ ਅਸੀਂ ਕਾਰਵਾਈ ਕੀਤੀ ਹੈ, ਉਹ ਸਿਰਫ ਫਾਰਮੈਲਿਟੀ ਸੀ? ਕਿ ਜੇ ਉਹ ਫਾਰਮੈਲਿਟੀ ਨਹੀਂ ਸੀ ਤੇ ਵੇਖੋ, ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇੱਧਰਲੇ ਬੰਨੇ ਬੱਸ ਸਟੈਂਡ ਆ ਤੇ ਇੱਧਰਲੇ ਬੰਨੇ ਮਾਨ ਸਿੰਘ ਗੇਟ ਆ, ਤੇ ਪੁਲਿਸ ਨੂੰ ਪਤਾ ਨਹੀਂ ਲੱਗਣ ਡਿਆ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਣ ਦਾ, ਕਿ ਲੋਕੀ ਇੰਨੇ ਪਰੇਸ਼ਾਨ ਨੇ ਰਿਹਾਇਸ਼ੀ ਇਲਾਕੇ। ਉਹ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ, ਉਹ ਵਿਚਾਰਾ ਸਰਦਾਰ ਬੰਦਾ, ਉਹਨੇ ਮੈਨੂੰ ਆਪ ਕਿਹਾ, ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ, ਕੋਈ ਵੀ ਸੰਗਤ ਲੰਘਦੀ ਹੋਵੇ ਇੱਥੋਂ ਇਸ ਟਾਈਮ ਹਨੇਰੇ ਪਏ ਤੁਸੀਂ ਵੇਖ ਲਓ, ਤੇ ਕੋਈ ਵੀ ਫੈਮਿਲੀ ਵਾਲਾ ਇੱਥੇ ਰਾਤ ਦੀ ਘੁੰਮਣ ਆ ਜਾਏ ਆਪਣੀ ਫੈਮਿਲੀ ਨਾਲ, ਤੇ ਇੰਨਾ ਕੁ ਮਿਸਬਿਹੇਵ ਹੁੰਦਾ ਕਿ ਅਸੀਂ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ। ਮੇਰੀ ਆਪ ਜੀ ਅੱਗੇ ਬੇਨਤੀ ਹੈ, ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਮ੍ਰਿਤਸਰ ਦੇ DC madam ਤੇ ਸਾਡੇ ਪੁਲਿਸ ਕਮਿਸ਼ਨਰ, ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨ ਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂਗਾ, ਕੋਈ ਕਿੰਤੂ ਪਰੰਤੂ ਨਹੀਂ ਹੈ, ਬਟ ਉਹਨਾਂ ਦਾ ਧਿਆਨ ਇੱਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇਹਨਾਂ ਤੋਂ ਪਰੇਸ਼ਾਨ ਨੇ। ਨਸ਼ੇੜੀਏ ਸ਼ਰੇਆਮ ਘੁੰਮਣ ਦੇ ਨੇ ਤੇ ਜਿਹੜੇ ਪ੍ਰੋਸਟੀਟਿਊਟ ਦਾ ਕੰਮ ਹੁੰਦਾ ਉਹ ਸ਼ਰੇਆਮ ਹੁੰਦਾ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆ ਹੀ ਆ ਵੀ ਲੰਘੇ ਦਿਨ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਬਹੁਤ ਵਾਇਰਲ ਹੋ ਰਹੀ ਆ ਵੀ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਸਟਿੰਗ ਕੀਤਾ ਗਿਆ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਾਣ ਵਾਲੇ ਰਸਤਿਆਂ ਵਿੱਚ ਦੇਹ ਵਪਾਰ ਦਾ ਧੰਦਾ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ, ਜਿਹਦੇ ਵਿੱਚ ਬੜੀ ਕਲੀਅਰ ਗੱਲ ਚੱਲ ਰਹੀ ਆ ਵੀ ਪ੍ਰਸ਼ਾਸਨ ਦੇ ਪ੍ਰਤੀ ਜਦੋਂ ਸਵਾਲ ਕੀਤੇ ਜਾਂਦੇ ਨੇ, ਸਾਰੇ ਨਹੀਂ ਪਰ ਚੰਦ ਅਜਿਹੇ ਲੋਕ ਹੁੰਦੇ ਨੇ ਜਿਹੜੇ ਪੈਸੇ ਲੈ ਕੇ ਇਹ ਧੰਦੇ ਨੂੰ ਸਪੋਰਟ ਕਰਦੇ ਨੇ ਜਾਂ ਰੋਕਦੇ ਨਹੀਂ। ਜਿਵੇਂ ਕਿ ਉਸ ਵੀਡੀਓ 'ਚ ਦੇਖ ਰਹੇ ਹਾਂ ਕਿ ਉਹ ਕਹਿ ਰਿਹਾ ਕਿ ਪ੍ਰਸ਼ਾਸਨ ਦਾ, ਪੁਲਿਸ ਦਾ ਕੋਈ ਡਰ ਤਾਂ ਨਹੀਂ। ਉਹ ਕਹਿੰਦੇ ਅਸੀਂ ਮਹੀਨਾ ਭਰਦੇ ਹਾਂ, ਸਾਨੂੰ ਕੋਈ ਡਰ ਨਹੀਂ ਹੈਗਾ। ਅਸੀਂ ਬਹੁਤ ਲੰਮੇ ਸਮੇਂ ਤੋਂ ਇਹਦੇ ਬਾਰੇ ਬੋਲ ਰਹੇ ਹਾਂ, ਸਿਰਫ ਬੋਲ ਨਹੀਂ ਰਹੇ, ਅਸੀਂ ਆਪਣੇ ਪੱਧਰ ਤੇ ਕਾਰਵਾਈਆਂ ਵੀ ਕੀਤੀਆਂ ਸੀਗੀਆਂ। ਤੁਸੀਂ ਦੇਖਿਆ ਸੀ ਕਿੱਦਾਂ ਅਸੀਂ ਹੋਟਲ ਨਸ਼ਰ ਕੀਤੇ ਸੀ, ਕਿੱਦਾਂ ਜਿਹੜੇ ਆਵਾਜ਼ਾਂ ਮਾਰਦੇ ਨੇ ਇੱਕ ਘੰਟੇ ਵਾਸਤੇ ਰੂਮ ਲੈ ਲਓ, ਪ੍ਰਸ਼ਾਸਨ ਸੰਗਤ ਨੂੰ ਤਾਂ ਪਰੇਸ਼ਾਨੀ ਹੁੰਦੀ ਸੀਗੀ, ਭਾਵੇਂ ਪਿਓ ਧੀ ਆਪਣਾ ਜਾਂਦੇ ਸੀਗੇ, ਭੈਣ ਭਰਾ ਜਾਂਦੇ ਸੀ, ਉਹਨਾਂ ਨੂੰ ਵੀ ਆਵਾਜ਼ਾਂ ਮਾਰੀਆਂ ਜਾਂਦੀਆਂ ਸੀ। ਚਲੋ ਜਿੰਨਾ ਕੁ ਅਸੀਂ ਕਰ ਸਕਦੇ ਸੀ ਠੱਲ ਪਾਈ। ਜਿਹੜਾ ਸਟਿੰਗ ਕੀਤਾ ਗਿਆ, ਇਸ ਤਰ੍ਹਾਂ ਦੇ ਕਿੰਨੇ ਸਟਿੰਗ ਤੁਹਾਨੂੰ ਅਸੀਂ ਕਰਕੇ ਦੇ ਦਈਏ, ਜਿੱਥੇ ਹੋਟਲਾਂ 'ਚ ਸ਼ਰੇਆਮ ਧੰਦਾ ਚੱਲਦਾ, ਨਸ਼ਾ ਮਿਲਦਾ, ਸ਼ਰਾਬ ਮਿਲਦੀ ਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਤੇੜੇ ਹੋਟਲਾਂ ਦੇ ਵਿੱਚ ਵੀ, ਗੈਸਟ ਹਾਊਸਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਇਨਫੋਰਮੇਸ਼ਨਾਂ ਨੇ। ਪਰ ਗੱਲ ਫਿਰ ਉੱਥੇ ਆਉਂਦੀ ਆ ਵੀ ਅਸੀਂ ਤਾਂ ਕਰਾਂਗੇ ਜਿੰਨਾ ਕੁ ਹੋ ਸਕੂਗਾ, ਪਰ ਪ੍ਰਸ਼ਾਸਨ ਕਿੱਥੇ ਸੁੱਤਾ? ਕੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਪਵਿੱਤਰ ਸ਼ਹਿਰ ਇੱਕ ਹੋਵੇ ਏਡਾ, ਤੇ ਜਿੱਥੇ ਹਰ ਤਰ੍ਹਾਂ ਧਰਮ ਦੇ ਸਤਿਕਾਰਤ ਸਥਾਨ ਹੋਣ ਤੇ ਉੱਥੇ ਇਹ ਕੁਝ ਚੱਲਦਾ ਹੋਵੇ? ਬੰਦ ਹੋ ਸਕਦਾ, ਸਾਰਾ ਕੁਝ ਹੋ ਸਕਦਾ ਜੇਕਰ ਪ੍ਰਸ਼ਾਸਨ ਚਾਹਵੇ। ਜੇ ਅਸੀਂ ਬੋਲਦੇ ਹਾਂ, ਸਾਡੇ ਤੇ ਐਕਸ਼ਨ ਮਿੰਟ ਵਿੱਚ ਹੋ ਜਾਂਦੇ ਨੇ, ਸਾਡੇ ਅਕਾਊਂਟ ਬੰਦ ਹੋ ਜਾਂਦੇ ਨੇ, ਸਾਨੂੰ ਥ੍ਰੈਟਸ ਆਉਂਦੀਆਂ ਨੇ, ਸਾਨੂੰ ਡਰਾਇਆ ਜਾਂਦਾ ਵੀ ਤੁਸੀਂ ਨਾ ਬੋਲੋ। ਪਰ ਚਲੋ ਅਸੀਂ ਤਾਂ ਗੁਰੂ ਵਾਸਤੇ ਤੁਰੇ ਹਾਂ, ਸਾਨੂੰ ਤਾਂ ਪਰਵਾਹ ਨਹੀਂ ਕਿਸੇ ਦੀ। ਅਸੀਂ ਤਾਂ ਬੋਲਾਂਗੇ ਡਟ ਕੇ, ਜਿੰਨਾ ਚਿਰ ਸਾਡੇ ਕੋਲ ਮਹਾਰਾਜ ਦੀ ਕਿਰਪਾ ਨਾਲ ਸਾਡੀ ਆਵਾਜ਼ ਨਿਕਲਦੀ, ਅਸੀਂ ਬੋਲਾਂਗੇ। ਅਸੀਂ ਤੇ ਆਪਣਾ ਫਰਜ਼ ਪੂਰਾ ਕਰਦੇ ਹਾਂ ਤੇ ਕਰਦੇ ਰਵਾਂਗੇ।
ਪਰ ਇੱਥੇ ਵੱਡੀ ਗੱਲ ਇਹ ਆ, ਇੱਕ ਸਾਡੀ ਆਮ ਲੋਕਾਂ ਦੀ ਵੀ ਗਲਤੀ ਆ ਕਿ ਅਸੀਂ ਆਵਾਜ਼ ਨਹੀਂ ਚੱਕਦੇ। ਜਦੋਂ ਇਹ ਮਸਲਾ ਇਦਾਂ ਦਾ ਮੁੱਦਾ ਸਾਹਮਣੇ ਆਉਂਦਾ, ਉਦੋਂ ਸਾਰੇ ਆਵਾਜ਼ ਚੱਕਿਆ ਕਰੀਏ। ਉਦੋਂ ਇਹ ਨਾ ਕਰਿਆ ਕਰੀਏ ਵੀ ਕੋਈ ਨਹੀਂ, ਅਕਾਲੀ ਨੇ ਕਰ ਲਿਆ, ਅਕਾਲੀ ਬੋਲ ਪਿਆ, ਸਾਨੂੰ ਕੀ ਲੱਗੇ। ਹਰ ਇੱਕ ਦੇ ਫਰਜ਼ ਬਣਦਾ ਕਿ ਡਟ ਕੇ ਉਹ ਇਸ ਚੀਜ਼ ਦਾ ਵਿਰੋਧ ਕਰੀਏ, ਭਾਵੇਂ ਉਹ ਤਮਾਕੂ ਦਾ ਮਸਲਾ, ਭਾਵੇਂ ਸ਼ਰਾਬ ਦਾ, ਠੇਕਿਆਂ ਦਾ ਮਸਲਾ, ਭਾਵੇਂ ਹੋਟਲਾਂ ਦਾ ਮਸਲਾ, ਧੰਦੇ ਦਾ ਮਸਲਾ, ਨਸ਼ੇ ਦਾ ਮਸਲਾ, ਸਾਰੇ ਹੀ ਇੱਕ ਆਵਾਜ਼ ਬਣ ਕੇ ਜੇ ਆਵਾਜ਼ ਬੁਲੰਦ ਕਰੀਏ। ਲਿਆਓ ਤੁਸੀਂ ਸਾਥ ਦਿਓ, ਤੁਰੋ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਰਜਾ ਦਿਵਾਉਣ ਵਾਸਤੇ, ਤੇ ਸਭ ਕੁਝ ਹੋ ਜਾਊਗਾ। ਪਰ ਅਸੀਂ ਤੁਰਦੇ ਹੀ ਨਹੀਂ। ਅਸੀਂ ਸੋਚਦੇ ਵੀ ਸਾਨੂੰ ਕੀ ਲੱਗੇ, ਕਰ ਰਹੇ ਨੇ। ਇੱਕ ਹੁਣ ਜਿਹੜੇ ਮੁੰਡੇ ਨੇ ਕੀਤਾ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਉਹਨੇ ਕਾਰਜ ਕੀਤਾ, ਇਸ ਤੋਂ ਬਾਅਦ ਉਹ ਮੁੰਡੇ ਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ? ਤੁਸੀਂ ਦੇਖੋਗੇ ਉਹਨੂੰ ਕਿੰਨੀ ਪ੍ਰੋਬਲਮ ਹੋਣੀ ਹੈ। ਕਿਉਂ? ਕਿਉਂਕਿ ਜਿਨ੍ਹਾਂ ਦੇ ਧੰਦੇ ਬੰਦ ਹੁੰਦੇ ਨੇ, ਜਿਨ੍ਹਾਂ ਲੋਕਾਂ ਨੂੰ ਨਸ਼ਰ ਕੀਤਾ ਜਾਂਦਾ, ਫਿਰ ਉਹ ਡਰਾਉਣ ਵਾਸਤੇ, ਦਬਾਉਣ ਵਾਸਤੇ ਬਹੁਤ ਹੱਥਕੰਡੇ ਅਪਣਾਉਂਦੇ ਨੇ। ਸਾਨੂੰ ਬਹੁਤ ਹੱਥਕੰਡੇ ਅਪਣਾਏ ਸੀ, ਪਰ ਚਲੋ ਨੀਲਾ ਬਾਣਾ ਮਹਾਰਾਜ ਨੇ ਬਖਸ਼ਿਆ ਤੇ ਬਾਣਾ ਜਿਹੜਾ ਵਾ ਉਹ ਕਿਸੇ ਤੋਂ ਵੀ ਡਰਦਾ ਨਹੀਂ। ਇਸ ਬਾਣੇ ਦੇ ਰੂਪ ਜਦੋਂ ਆ ਜਾਂਦੇ ਆ ਤੇ ਮਹਾਰਾਜ ਦਾ ਸਰੂਪ ਜਿਹੜਾ ਵਾ ਉਹ ਸਾਨੂੰ ਜਿਹੜਾ ਬਖਸ਼ਿਆ, ਉਹਦੇ ਨਾਲ ਫਿਰ ਸਾਨੂੰ ਡਰ ਭੈ ਖਤਮ ਹੋ ਜਾਂਦੇ ਨੇ। ਇਸ ਕਰਕੇ ਬੇਨਤੀ ਆ ਵੀ ਆਪਾਂ ਸਾਰੇ ਹੀ ਆਪਣਾ ਫਰਜ਼ ਸਮਝੀਏ। ਪ੍ਰਸ਼ਾਸਨ ਜਿਹੜਾ ਵਾ ਉਹ ਬਿਨਾਂ ਦੇਰੀ ਕੀਤਿਆਂ ਇਹ ਸਾਰਾ ਕੁਝ ਬੰਦ ਕਰੇ, ਨਹੀਂ ਤੇ ਅਸੀਂ ਆਪਣੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਕਰਦੇ ਸੀ ਉਹ ਤਾਂ ਕਰਾਂਗੇ ਹੀ, ਅਗਾਂਹ ਵੀ ਕਰਾਂਗੇ। ਬਹੁਤ ਜਲਦ ਤੁਹਾਨੂੰ ਸਾਰਾ ਕੁਝ ਨਸ਼ਰ ਕਰਕੇ ਦਿਖਾਵਾਂਗੇ ਵੀ ਹੋਟਲਾਂ ਦੇ ਵਿੱਚ ਕਿਵੇਂ ਕਿਵੇਂ ਕੀ ਕੁਝ ਹੋ ਰਿਹਾ। ਇਹ ਸ਼ਰੇਆਮ ਅਸੀਂ ਐਲਾਨ ਕਰਦੇ ਹਾਂ। ਸਾਨੂੰ ਇਹ ਵੀ ਪਤਾ ਵੀ ਐਲਾਨ ਕਰਨ ਤੋਂ ਬਾਅਦ ਲੋਕਾਂ ਨੇ ਹਟਣਾ ਨਹੀਂ, ਕਿਉਂਕਿ ਡਰ ਨਹੀਂ ਨਾ ਹੈਗਾ, ਭੈ ਹੀ ਨਹੀਂ ਹੈਗਾ ਕਿਸੇ ਚੀਜ਼ ਦਾ, ਨਾ ਪ੍ਰਸ਼ਾਸਨ ਦਾ ਭੈ, ਨਾ ਲੋਕਾਂ ਦਾ ਭੈ। ਸੋ ਆਓ ਰਲ ਮਿਲ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਇਹ ਗੰਦ ਬਾਹਰ ਕੱਢੀਏ ਤੇ ਪਵਿੱਤਰ ਸ਼ਹਿਰ ਦਾ ਦਰਜਾ ਦਵਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।